ਬਾਕੀ ਸਾਰੇ ਦਸਿਆ ਭਲਾਥਾ ਕੱਪ ਕੱਲ ਕਿੱਦਾਂ ਲਗਾ ਕੱਲ ਸਿਰਾ ਹੋਇਆ ਜੀ ਪੂਰਾ ਐਂਡ ਲੱਗਾ ਪੂਰਾ ਸਿਰਾ ਨਾਲੇ ਇੱਕ ਗੱਲ ਹੋਰ ਕਰਨੀ ਹੈ ਆਪਾਂ ਸਾਰੇ ਵੀਰਾਂ ਨਾਲ ਕੱਲ ਦੇ ਮੈਨੂੰ ਮੈਸੇਜ ਬਹੁਤ ਆ ਰਹੇ ਆ ਵੀ ਤੁਸੀਂ ਭਲਾਥਾ ਖੇਡੇ ਨਹੀਂ ਕੀ ਚੱਕਰ ਹੋ ਗਿਆ ਵਿੱਚ ਕਈ ਮੇਰੇ ਵੀਰ ਲਾਈਵ 'ਚ ਕਮੈਂਟ ਵੀ ਕਰੀ ਜਾਂਦੇ ਵੀ ਇਹਨਾਂ ਮੈਚ ਕਰ ਲਿਆ ਤਾਂ ਅੱਧ ਬਹਿ ਕੇ ਜਾਂ ਮੈਚ ਛੱਡਤਾ ਵਾ ਵੀ ਵਧੀਆ ਜਫੇ ਲਾ ਰਿਹਾ ਸੀ ਫਿਰ ਕਿਉਂ ਬਹਿ ਗਿਆ ਤੇ ਮੇਰੇ ਵੀਰੇ ਇਦਾਂ ਦੀ ਕੋਈ ਗੱਲ ਨਹੀਂ ਮੈਚ ਕਰਨਾ ਕਰਾਉਣ ਵਾਲਾ ਕੰਮ ਨਹੀਂ ਆਪਾਂ ਕਰਦੇ ਨਾ ਕਦੀ ਕੀਤਾ ਰੱਬ ਨੂੰ ਜਾਣਦੇ ਨਹੀਂ ਆ ਇਦਾਂ ਦਾ ਕਦੀ ਕੰਮ ਕੀਤਾ ਨਾ ਕਰਾਂਗੇ ਮੈਚ ਵਾਲਾ ਨਾਲੇ ਹੁਣ ਇਹ ਕੰਮ ਨਹੀਂ ਹੁੰਦੇ ਹੁਣ ਕਬੱਡੀ 'ਚ ਪੈਸਾ ਉੱਤਾਂ ਹੀ ਬਹੁਤ ਹੋ ਗਿਆ ਹੈ ਹਰਗੇ ਵੀ ਵਧੀਆ ਮੁੰਡੇ ਪੈਸੇ ਕੱਢਦੇ ਆ ਤੇ ਫਿਰ ਕਹਿੰਦੇ ਮੈਚ ਕਿਉਂ ਕਰਨਾ ਹਨਾ ਇਹ ਤਾਂ ਦੀ ਕੋਈ ਗੱਲ ਨਹੀਂ ਮੈਚ ਨਹੀਂ ਹੁੰਦਾ ਕਬੱਡੀ ਦੇ ਵਿੱਚ ਹੁਣ ਇਹ ਕੰਮ ਨਹੀਂ ਛੱਡਾ ਛਡਾਉਣ ਵਾਲਾ ਮੈਚ ਨਹੀਂ ਕੰਮ ਹੁੰਦਾ ਕਿਉਂਕਿ ਇਹ ਪੈਸੇ ਬਹੁਤ ਪਲੇਅਰਾਂ ਨੂੰ ਹਣ ਬੰਦੇ ਆ ਹਰਗੇ ਵੀ ਵਧੀਆ ਪੈਸੇ ਪਲੇਅਰ ਘਰਾਂ ਨੂੰ ਲੈ ਕੇ ਜਾਂਦੇ ਆ ਤੇ ਫਿਰ ਮੈਚ ਕਰਨ ਦੀ ਲੋੜ ਹੀ ਨਹੀਂ ਹਨਾ ਦੇ ਵਾਇਗਰ ਉਤਰਾ ਕੀ ਦੇ ਸਭ ਨੂੰ ਇਹ ਦਾਣਾ ਤੁਸੀਂ ਬੋਲਿਆ ਕਰੋ ਫਿਕਸ ਵਾਲਾ ਕੰਮ ਨਾ ਕਰਾ ਮੈਂ ਲਾਈਵ 'ਚ ਵੇਖ ਲੈਣਾ ਨਾ ਕੇ ਰਹੀ ਕਿਤੇ ਜੇ ਮੈਂ ਠੰਡਾ ਚੱਲਦਾ ਹੋਵੇ ਜਾਂ ਕੋਈ ਚੰਗੇ ਪਲੇ ਦਾ ਟੀਮ ਹਾਰਦੀ ਹੋਵੇ ਤੇ ਕਰਨ ਲੱਪਦੇ ਫਿਕਸ ਫਿਕਸ ਇਦਾਂ ਦਾ ਕੰਮ ਨਹੀਂ ਹਦਾ ਵਾਇਗਰ ਜਿਹੜੇ ਨਵੇਂ ਮੁੰਡੇ ਉਹ ਵੀ ਉਹਨਾਂ ਦੇ ਘਰ ਖਾਦਾ ਹੈ ਉਹ ਵੀ ਇੱਕ ਵੱਡਿਆਂ ਨੂੰ ਹਰਾ ਸਕਦੇ ਆ ਜਿਹੜੇ ਤਗੜੇ ਪਲੇਅਰ ਆ ਐਵੇਂ ਦੀ ਕੋਈ ਗੱਲ ਨਹੀਂ ਹੁੰਦੀ ਤੇ ਜ਼ਰੂਰੀ ਜੀ ਉਹ ਤਾਂ ਰੜਿਆ ਤੇ ਉਹਨਾਂ ਜਿੰਨਾ ਵਾ ਅੱਜ ਕੱਲ ਕੋਈ ਪਤਾ ਨਹੀਂ ਕਿੰਨੇ ਕੰਮ ਕਰ ਦੇਣਾ ਤੇ ਪਰ ਉਲਟ ਫੇਰ ਬਹੁਤ ਹੁੰਦੇ ਆ ਕਬੱਡੀ ਬਹੁਤ ਉੱਚੇ ਲੈਵਲ ਤੇ ਚੱਲ ਗਈ ਆ ਬਹੁਤ ਪਲੇਅਰ ਉੱਠ ਰਹੇ ਆ ਬੜੇ ਨਵੇਂ ਨਵੇਂ ਕਬੱਡੀ ਜਾ ਰਹੇ ਆ ਤੇ ਮੇਰੇ ਵੀਰ ਇਦਾਂ ਨਹੀਂ ਸੋਚਦਾ ਰੱਖਿਆ ਕਰੋ ਸਪੋਰਟ ਕਰਿਆ ਕਰੋ ਪਲੇਅਰਾਂ ਦੀ ਸਾਥ ਦਿਆ ਕਰੋ ਤੇ ਕੀ ਕਹਿੰਦੇ ਨੇ ਐਪਰੀਸ਼ੀਏਟ ਐਪਰੀਸ਼ੀਏਟ ਕਰੋ ਇੰਗਲਿਸ਼ ਚ ਬੋਲ ਦਿੰਨੇ ਮੜਾ ਜਾ ਹਾਂ ਤੇ ਕੱਲ ਥੋੜੀ ਜਿਹੀ ਪ੍ਰੋਬਲਮ ਮੈਨੂੰ ਇਹ ਪੈ ਗਈ ਮੇਰਾ ਬੀਪੀ ਵਧਿਆ ਹੋਇਆ ਸੀ ਤੇ ਉਹਦਾ ਕਰਕੇ ਮੈਂ ਠੀਕ ਨਹੀਂ ਸੀ ਪਹਿਲਾਂ ਹੀ ਠੀਕ ਨਹੀਂ ਸੀ ਪਹਿਲੇ ਮੈਚ ਵੀ ਪਹਿਲੇ ਮੈਚ ਦਾ ਸਹੀ ਸੀ ਦੂਸਰੇ ਮੈਨ ਨੂੰ ਮੇਰੇ ਨਾ ਜਿਵੇਂ ਮੈਨੂੰ ਉਲਟੀਆਂ ਆਉਣ ਲੱਗੀਆਂ ਮੈਂ ਗਲੇ ਚ ਉਂਗਲ ਮਾਰ ਕੇ ਦੋਰੀ ਉਲਟੀ ਕੀਤੀ ਤੇ ਮੇਰਾ ਤਾਂ ਗਲਾ ਵੀ ਦੁਖਦਾ ਸੀ ਤੇ ਉਹ ਉਹ ਦਿਨ ਪਤਾ ਨਹੀਂ ਕੀ ਚੱਕਰ ਵਿਆਹ ਤੇ ਗਲਤ ਖਾਦਾ ਖੁੱਦਾ ਗਿਆ ਬੀਪੀ ਮੇਰਾ ਜੋ ਵੱਧ ਗਿਆ ਜ਼ਿਆਦਾ ਤੇ ਮੈਂ ਉਹ ਥੱਕੇ ਨਾ ਜਿਹੜਾ ਦੂਸਰਾ ਮੈਚ ਖੇਡਿਆ ਥੱਕੇ ਨਾ ਖੇਡਿਆ ਮੈਨੂੰ ਤੇ ਤੁਸੀਂ ਵੇਖਿਓ ਵੀਡੀਓ ਜਿਆਦਾ ਥੱਕੇ ਨਾ ਲਵਾਉਂਦੇ ਆ ਉਹ ਵੀ ਅਲੱਗ-ਅਲੱਗ ਮੈਨੂੰ ਤਾਂ ਲੱਗਿਆ ਨਹੀਂ ਆਉਂਦਾ ਜਦੋਂ ਮੈਂ ਦੂਜਾ ਜਫਾ ਲਾਇਆ ਸੀ ਉਦੋਂ ਵੀ ਮੇਰੀ ਮੇਰਾ ਜੀ ਕਹਿੰਦਾਵੇਂ ਲੰਮੇ ਪਾ ਦੋ ਮੈਨੂੰ ਇਸ ਤਰ੍ਹਾਂ ਚੱਕਰ ਆਉਣ ਲੱਗੇ ਉਹ ਬੀਬੀ ਉਹਨਾਂ ਕਰਕੇ ਸੀਰੀਜ਼ ਸੈੱਟ ਨੇ ਆ ਕਰਕੇ ਇਹਦੇ ਤੁਹਾਨੂੰ ਬਾਕੀ ਤੁਹਾਨੂੰ ਪਤਾ ਪੈਸੇ ਆਉਂਦੇ ਕਿੰਨੂ ਚੰਗੇ ਨਹੀਂ ਲੱਗਦੇ ਹੈਨਾ ਜੇ ਆਪਾਂ ਖੇਡਦੇ ਚਲੋ ਮੈਚ ਬਰਾਬਰ ਹੀ ਤੇ ਮੈਚ ਜਿੱਤੇ ਵੀ ਸਕਦੇ ਹਾਂ ਅਸੀਂ ਜੇ ਮੈਂ ਖੇਡਦਾ ਸੈੱਟ ਹੁੰਦਾ ਦੇ ਫਾਈਨਲ ਤੱਕ ਜਾਂਦੇ ਤੇ ਵਧੀਆ ਪੈਸੇ ਬਣਨੇ ਸੀ ਨਾਲੇ ਨਾਂ ਬਣਦਾ ਹੋਣਾ ਹੋਰ ਰੇਡਾ ਤੜੜਾ ਮੇਲਾ ਸੀ ਕਿਦਾ ਜੀ ਨਹੀਂ ਕਰਦਾ ਖੇਡਣ ਨੂੰ ਇਦਾਂ ਦੀ ਗੱਲ ਕੋਈ ਨਹੀਂ ਫਿਕਸ ਵਾਲੀ ਮੈਚ ਕਰਨ ਵਾਲੀ ਐਵੇਂ ਤਾਂ ਕਰ ਨਹੀਂ ਆਪਾਂ ਕਰਦੇ ਬਸ ਆਪਣੀ ਬੋਡੀ ਕਈ ਵਾਰੀ ਦੇਖਣੀ ਪੈਂਦੀ ਆ ਕਿ ਹੁਣੇ ਨਹੀਂ ਚੱਲਦਾ ਸਰੀਰ ਤੇ ਉਹ ਬੀਪੀ ਮੇਰਾ ਜਦਾ ਵਧਾ ਕਰਕੇ ਗੱਲਾਂ ਮੇਰਾ ਜੇ ਵੀ ਦੁਖ ਰਿਹਾ ਤੁਹਾਨੂੰ ਆਵਾਜ਼ 'ਚ ਫਰਕ ਵੀ ਲੱਗਦਾ ਹੋਊਗਾ ਤੇ ਪ੍ਰੋਬਲਮ ਤੇ ਪ੍ਰੋਬਲਮ ਹੋ ਗਈ ਉਂਗਲਾ ਮਾਰ ਮਾਰ ਉਲਟੀ ਕੀਤੀ ਦੌੜੀ ਤੇ ਜੀ ਨੂੰ ਕੋਹਿੰਦਾ ਉਹਦਾ ਕਰਕੇ ਪ੍ਰੋਬਲਮ ਪੈ ਗਈ ਮੈਨੂੰ ਬਾਕੀ ਮੇਰੇ ਵੀਰਾਂ ਉਦਾਂ ਕੋਈ ਨਹੀਂ ਚੱਕਰ ਨਹੀਂ ਆਪਾਂ ਕੈਮ ਆ ਬਾਬੇ ਦੀ ਕਿਰਪਣਾ ਸੈਟ ਆ ਸਾਰਾ ਵਾਈਗਰੂ ਮੇਰ ਕਰੇ ਸਟੇਜੇ ਜਾ ਕੇ ਹੁਣੇ ਖੇਡੀਏ ਵਧੀਆ ਤੁਹਾਡੇ ਪਿਆਰ ਸਦਕਾ ਅਜ ਤੱਕ ਪਹੁੰਚੇ ਆ ਤੁਹਾਨੂੰ ਇਥੇ ਬਟਾਇਆ ਤੇ ਇਹ ਉਹ ਕਾਰਨ ਸੀ ਵੀ ਜਿਹੜਾ ਮੈਨੂੰ ਜਾਣਾ ਪਿਆ ਮੈਨੂੰ ਚੱਕਰ ਆ ਰਹੇ ਸਿਰਕੇ ਮੈਂ ਗਰਾਊਂਡ ਤੇ ਚੱਲ ਗਿਆ ਮੈਂ ਹਣਾ ਇੱਥੇ ਜੇ ਕੋਈ ਗੱਲਬਾਤ ਹੋ ਜੇ ਬਾਅਦ ਪਲੇਅਰਾਂ ਨੂੰ ਲੋਕਾਂ ਵੀ ਹੈ ਕਹਣਾ ਪਤਾ ਨਹੀਂ ਰੱਜਿਆ ਜਿਆਦਾ ਹੈ ਇਦਾਂ ਦਾ ਕੋਈ ਗੱਲ ਨਹੀਂ ਆ ਤੇ ਬਸ ਇਹ ਪ੍ਰੋਬਲਮ ਸਰੀਰ ਦੀ ਕਿਹੜੇ ਵੇਲੇ ਬਾਦ ਕੱਟ ਹੋ ਜਾਂਦੀ ਆ ਸਰੀਰ ਆ ਇੱਕ ਜਿਹੀ ਮਸ਼ੀਨ ਆ ਕੋਈ ਕਦੇ ਉੱਤੇ ਥੱਲੇ ਕੰਮ ਹੋ ਜਾਂਦਾ ਇਦ ਇਹ ਮੈਚ ਕਰਨ ਵਾਲਾ ਕੋਈ ਗੱਲ ਨਹੀਂ ਆਪਾਂ ਨਾ ਹੀ ਕਰਦੇ ਆ ਤੇ ਲਵ ਯੂ ਦਾ ਬਾਕੀ ਸਾਰਿਆਂ ਨੂੰ ਤੇ